ਮੈਨੂੰ ਜਦੋਂ ਇਹ ਗੱਲ ਪਤਾ ਲੱਗੀ ਮੈਂ ਵੀ ਹੈਰਾਨ ਹੋ ਗਿਆ ਕਿ ਐਵੇਂ ਹੋ ਸਕਦਾ ਹੈ ਇੱਕ ਕੁੜੀ ਨਹਿਰ 'ਚ ਡਿੱਗਣ ਤੋਂ ਬਾਅਦ ਉਹ 3 ਮਹੀਨੇ ਬਾਅਦ ਸਾਡੇ ਨਾਲ ਸੰਪਰਕ ਕਰਦੀ ਆ ਕਿ ਮੈਂ ਜਿੰਦਾ ਤੁਹਾਨੂੰ ਪਤਾ ਹੋਏਗਾ ਬੀਤੇ 2.5 3 ਮਹੀਨੇ ਪਹਿਲਾਂ ਪਿਓ ਦੇ ਵੱਲੋਂ ਕੁੜੀ ਨੂੰ ਨਹਿਰ ਦੇ ਵਿੱਚ ਸੜ ਦਿੱਤਾ ਗਿਆ ਸੀ ਉਦੇ ਹੱਥ ਪੈਰ ਬਨ ਕੇ ਨਹਿਰ ਚ ਸੁੱਟਤਾ ਸੀ ਇਹ ਵੀਡੀਓ ਬੜੀ ਜਿਆਦਾ ਵਾਇਰਲ ਹੋਈ ਸੀ ਤੇ ਉਹਦੀਆਂ ਤਿੰਨ ਚਾਰ ਭੈਣਾਂ ਵੀ ਸੀ ਜਿਹੜੀਆਂ ਛੋਟੀਆਂ ਨਾਲ ਸੀ ਔਰ ਰੋਂਦੇ ਕਰਲਾਉਂਦਿਆਂ ਨੇ ਉਥੋਂ ਵਾਪਸ ਆਏ ਔਰ ਉਹ ਕੁੜੀ ਨਹਿਰ ਦੇ ਵਿੱਚ ਡੁੱਬ ਕੇ ਉਸ ਦੀ ਮੌਤ ਹੋ ਗਈ ਇਹ ਵੀਡੀਓ ਲਗਾਤਾਰ ਚੱਲੀਆਂ ਪਰ ਜਦੋਂ ਸਾਡੇ ਕੋਲੇ ਸਾਡੇ ਨਾਲ ਸੰਪਰਕ ਹੁੰਦਾ ਹੈ ਕਿ ਉਹ ਲੜਕੀ ਜ਼ਿੰਦਾ ਹੈ ਉਹ ਲੜਕੀ ਸਾਡੇ ਨਾਲ ਸੰਪਰਕ ਕਰਦੀ ਆ ਤਾਂ ਅਸੀਂ ਵੀ ਹੈਰਾਨ ਹੋ ਗਏ ਹੁਣ ਤੁਸੀਂ ਵੀ ਹੈਰਾਨ ਹੋਵੋਗੇ ਕਿ ਉਹ ਲੜਕੀ ਵਾਕਿਆ ਹੀ ਜ਼ਿੰਦਾ ਹੈ ਉਹ ਲੜਕੀ ਇਸ ਟਾਈਮ ਮੇਰੇ ਨਾਲ ਖੜੀ ਆ ਜਿਸ ਲੜਕੀ ਨੂੰ ਨਹਿਰ ਦੇ ਵਿੱਚ ਪਿਤਾ ਦੇ ਵੱਲੋਂ ਸੁੱਟ ਦਿੱਤਾ ਗਿਆ ਸੀਗਾ ਜਿਹੜੇ ਕਾਰਨ ਸੀ ਉਹ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਸੁਣ ਲਏ ਸੀ ਕੀ ਕਾਰਨ ਸੀ ਕਿਹੜੀ ਘਰੇ ਪ੍ਰੋਬਲਮ ਹੋਈ ਲੜਕੀ ਨੂੰ ਲੈ ਕੇ ਔਰ ਅੱਜ ਉਹ ਲੜਕੀ ਸਾਡੇ ਨਾਲ ਸੰਪਰਕ ਕਰਕੇ ਇੰਟਰਵਿਊ ਕਰ ਰਹੇ ਨੇ ਪੂਰੀ ਕਹਾਣੀ ਉਹਨਾਂ ਦੀ ਜ਼ੁਬਾਨੀ ਜਾਣਦੇ ਆਂ ਐ ਤੁਸੀਂ ਉਹੀ ਹੋ ਜਿਨ੍ਹਾਂ ਨੂੰ ਪਿਤਾ ਨੇ ਨਹਿਰ ਦੇ ਵਿੱਚ ਛੁੱਟਿਆ ਸੀ ਮੈਂ ਹੀ ਆ ਮੇਰਾ ਨਾਮ ਪ੍ਰੀਤ ਹੈ ਮੈਂ ਉਹੀ ਕੁੜੀ ਆ ਤੇ ਮੇਰੇ ਪਿਤਾ ਵੱਲੋਂ ਜੋ ਵੀ ਕੀਤਾ ਗਿਆ ਮੇਰੇ ਮੰਮੀ ਤੇ ਕਹਿਨ ਤੇ ਕੀਤਾ ਗਿਆ ਮੇਰੇ ਪਿਤਾ ਦੇ ਨਹੀਂ ਕੋਈ ਹਾਮੀ ਨਹੀਂ ਸੀ ਉਹਨਾਂ ਨੇ दारू ਪੀਤੀ ਹੋਈ ਸੀ ਜਿਸ ਦਿਨ ਇਹ ਘਟਨਾ ਹੋਈ ਹੈ ਉਤੋਂ ਉਹਨਾਂ ਦਾ ਆਪਰੇਸ਼ਨ ਹੋਇਆ ਸੀ ਉਹਨਾਂ ਨੇ ਦਵਾਈਆਂ ਖਾ ਲਿਆ ਸੀ ਉਸ ਤੋਂ ਬਾਅਦ ਉਹਨਾਂ ਨੂੰ ਨਸ਼ਾ ਹੋ ਗਿਆ ਮੇਰੀ ਮੰਮੀ ਵੱਲੋਂ ਕੁਝ ਗੱਲਾਂ ਕਈਆਂ ਗਈਆਂ ਸਾ ਸਵੇਰੇ ਵੀ ਮੇਰ ਨਾਲ ਕੁੱਟਮਾਰ ਕੀਤੀ ਗਈ ਆ ਮੰਮੀ ਵੱਲੋਂ ਉਸ ਤੋਂ ਬਾਅਦ ਰਾਤ ਨੂੰ ਉਹਨਾਂ ਨੇ ਪਾਪਾ ਤੋਂ ਵੀ ਕੁੱਟਮਾਰ ਕਰਵਾਈ ਫਿਰ ਪਾਪਾ ਨੇ ਮੇਰੇ ਭਰਾ ਸਾਹਿਲ ਉਹਨਾਂ ਨੂੰ ਫੋਨ ਕੀਤਾ ਕਿ ਪ੍ਰੀਤ ਦਾ ਕੀ ਹੱਲ ਕਰਨਾ ਤੇ ਫਿਰ ਮੇਰੇ ਭਰਾ ਨੇ ਕਿਹਾ ਕਿ ਤੁਸੀਂ ਅੱਧਾ ਕਰੋ ਕਿ ਇਹਨੂੰ ਸਾਡੇ ਕੋਲ ਛੱਡ ਜੋ ਇੰਨੀ ਗੱਲ ਕੀਤੀ ਮੇਰੇ ਭਰਾ ਨੇ ਕਿ ਮੈਨੂੰ ਪੋਲ ਤੱਕ ਛੱਡ ਜੋ ਪੋਲ ਤੱਕ ਅੱਗੇ ਮੈਂ ਲੈ ਜੰਨਾ ਪੋਲ ਤੱਕ ਕਰ ਮੇਰਾ ਭਰਾ ਹਜੇ ਪਹੁੰਚਿਆ ਹੀ ਨਹੀਂ ਸੀ ਤੇ ਮੰਮੀ ਨੇ ਕਿਹਾ ਸੀ ਘਰੇ ਰੱਖਣੀ ਨਹੀਂ ਹੈ ਅਸੀਂ ਨਹਿਰ 'ਚ ਧੱਕਾ ਦੇਣਾ ਇਹ ਗੱਲ ਮੇਰੀ ਮੰਮੀ ਨੇ ਕਹੀ ਆ ਬਾਕੀ ਬੀਤੇ ਦਿਨ ਮੈਂ ਜੋ ਵੀਡੀਓ ਦੇਖੀਆਂ ਨੇ ਉਹਨਾਂ ਦੇ ਮੁਤਾਬਕ ਤਾਂ ਇਹ ਹੀ ਗੱਲ ਹੈ ਕਿ ਮੇਰੀ ਮੰਮੀ ਨੇ ਸਭ ਜੋ ਕੁਝ ਵੀ ਬੋਲੇ ਸਭ ਝੂਠ ਹੀ ਬੋਲੇ ਆ। ਹੂੰ ਤੇ ਬਾਕੀ ਮੇਰੇ ਪਾਪਾ ਦੀ ਇੰਨੀ ਗਲਤੀ ਗਲਤੀ ਤਾਂ ਉਹਨਾਂ ਦੀ ਹੈ ਪਰ ਇੰਨੀ ਵੀ ਨਹੀਂ ਹੈ ਕਿ ਜਿੰਨੀ ਉਹਨਾਂ ਨੂੰ ਸਜ਼ਾ ਮਿਲ ਚੁੱਕੀ ਹੈ। ਹੂੰ ਬਰਾਬਰ ਦੀ ਗੁਨਾਹਗਰ ਮੇਰੀ ਮਾਂ ਵੀ ਹੈ। ਹੂੰ ਜਿਹਨੂੰ ਸਾਰੇ ਅੱਜਕੱਲ ਬਹੁਤ ਕਹਿ ਰਹੇ ਨੇ ਕਿ ਉਹ ਸਹੀ ਨੇ ਨਹੀਂ ਉਹਨਾਂ ਦੀ ਗਲਤੀ ਓਨੀ ਹੀ ਆ। ਹੂੰ ਅੱਛਾ ਤੁਹਾਨੂੰ ਨਹਿਰ 'ਚ ਧੱਕਾ ਦੇਤਾ। ਪਹਿਲਾ ਮੇਨ ਗੱਲ ਇਹ ਆ ਵੀ ਜਦੋਂ ਸੁੱਟਤਾ ਨਹਿਰ 'ਚ ਆਵਾਜ਼ਾਂ ਚੀਕਾਂ ਮਾਰਨ ਲੱਗ ਪਏ ਤੁਹਾਡੇ ਮੰਮੀ ਜਾਂ ਬੱਚੇ ਸੀ ਨਾਲ ਤੁਹਾਡੀਆਂ ਭੈਣਾਂ ਸੀ ਛੋਟੀਆਂ ਉਸ ਤੋਂ ਬਾਅਦ ਨਹਿਰ ਚੋਂ ਬਾਹਰ ਕਿਵੇਂ ਆਏ ਇਹ ਕੀ ਕਹਾਣੀ ਉਹ ਕਹਾਣੀ ਜਰੂਰ ਦੱਸੋ ਵੀ ਬੱਚੇ ਕਿਵੇਂ ਹੁਣ ਤੱਕ ਤਾਂ ਸਾਰੇ ਇਹ ਸਮਝ ਰਹੇ ਸੀ ਵੀ ਤੁਹਾਡੀ ਮੌਤ ਹੋ ਗਈ ਨਹਿਰਾਂ ਦੇ ਬੈਠ ਕੇ Laash ਵੀ ਤੁਹਾਡੀ ਲੱਭਣ ਦੀ ਕੋਸ਼ਿਸ਼ ਕੀਤੀ ਬਨ ਉਹਦੀ Laash ਲੱਭ ਜੀ ਹੋਰ Laashਾਂ ਵੀ ਅਣਪਛਾਤੀਆਂ ਬੜੀਆਂ ਆਈਆਂ ਉੱਥੇ ਨਹਿਰ ਦੇ ਵਿੱਚ ਉਹ ਕਹਿੰਦੇ ਵੀ ਇਹ Laash ਹੋ ਸਕਦੀ ਹੋ ਸਕਦੀ ਪੁਲਿਸ ਵੀ ਲਗਾਤਾਰ ਲੱਗੀ ਰਹੀ ਪਰ ਤੁਸੀਂ ਬਾਹਰ ਕਿਵੇਂ ਆਏ ਉਹ ਕੀ ਕਹਾਣੀ ਸੀ ਨਾਲੇ ਤਾਂ ਤੁਹਾਡੇ ਹੱਥ ਵੀ ਬੰਨੇ ਹੋਏ ਸੀ ਹੱਥ ਦਾ ਜਿੱਦਾਂ ਉਹਨਾਂ ਨੇ ਮੈਨੂੰ ਪਾਣੀ 'ਚ ਸੱਟਿਆ ਵਾ ਥੋੜੀ ਦਰ ਬਾਅਦ ਹੱਥ ਖੁੱਲ ਗਏ ਸੀਗੇ ਜਿਵੇਂ ਪਾਣੀ 'ਤ ਪੋਲੇ ਹੋ ਜਾਂਦੇ ਉਸ ਤਰ੍ਹਾਂ ਉਹ ਚੁੰਨੀ ਖੁੱਲ ਗਈ ਐ ਇੰਨੀ ਟਾਈਟ ਵੀ ਨਹੀਂ ਬੰਨੀ ਸੀ ਉਹ ਖੁੱਲ ਗਈ ਸੀ ਉਸ ਤੋਂ ਬਾਅਦ ਮੈਂ ਜਦੋਂ ਜਕਦਮ ਪਾਣੀ ਦੇ ਅੰਦਰ ਚਲੀ ਗਈ ਆ ਉਸ ਤੋਂ ਬਾਅਦ ਮੈਂ ਸਾਹ ਛੱਡਿਆ ਮੈਂ ਉੱਪਰ ਆਈ ਆ ਜਦੋਂ ਮੈਂ ਉੱਪਰ ਆਈ ਆ ਮੈਂ ਸਾਹ ਛੱਡਤਾ ਮੈਨੂੰ ਕੁਝ ਸਮਝ ਨਹੀਂ ਸਿਆ ਰਹਾ ਮੈਂ ਕੀ ਕਰਾਂ ਫਿਰ ਜਕਦਮ ਪਾਣੀ ਦਾ ਇੰਨਾ ਤੇਜ਼ ਆ ਰਿਹਾ ਸੀ ਹਵਾ ਕਿ ਮੇਰਾ ਨਾਲ ਬੋਡੀ ਘੁੰਮ ਗਈ ਜਦੋਂ ਘੁੰਮਿਆ ਜਕਦਮ ਜਾ ਕੇ ਕੋਈ ਸਰੀਆ ਸੀਗਾ ਉਹਦੇ ਨਾਲ ਮੇਰਾ ਸਿਰ ਵੱਜਾ ਜਾ ਕੇ ਮੋਤੇ ਹੱਥ ਪਾਇਆ ਅੱਧਾ ਡੇਢ ਘੰਟਾ ਕੋਸ਼ਿਸ਼ ਕਰਨ ਤੋਂ ਬਾਅਦ ਮੈਂ ਉੱਪਰ ਚੜੀ ਆ ਉਦੋਂ ਹੱਥ ਖੁੱਲ ਗਏ ਸੀ ਹਾਂਜੀ ਉਦੋਂ ਹੱਥ ਖੁੱਲ ਗਏ ਸੀ ਪੈਰ ਨਹੀਂ ਸੀ ਬੰਨੇ ਕਲੇ ਹੱਥ ਬੰਨੇ ਅੱਛਾ ਜੀ ਤੇ ਉਸ ਤੋਂ ਬਾਅਦ ਮੈਂ ਉੱਪਰ ਆਈ ਆ ਮੈਂ ਦਾ ਡੇਢ ਘੰਟਾ ਮੈਂ ਉੱਥੇ ਮਤਲਬ ਖਿਜਦੀ ਰਹੀਆਂ ਨਹੀਂ ਚੜਿਆ ਗਿਆ ਬਹੁਤ ਡਰ ਵੀ ਲੱਗ ਰਿਹਾ ਸੀਗਾ ਪਾਣੀ ਦੀ ਆਵਾਜ਼ ਆ ਰਹੀ ਸੀ ਕੋਈ ਕੋਲ ਨਹੀਂ ਸੀ ਬਹੁਤ ਸੰਨਾਟਾ ਸੀਗਾ ਕੁਝ ਸਮਸ ਨਹੀਂ ਸੀ ਆ ਰਿਹਾ ਫਿਰ ਜੱਕ ਦਾ ਉੱਪਰ ਰੱਬ ਦਾ ਨਾਮ ਲੈ ਕੇ ਚੜ ਗਏ ਆ ਉਸ ਤੋਂ ਬਾਅਦ ਮੈਂ ਤੁਰ ਹੀ ਆਈ ਆ ਬਜੀਤਪੁਰ ਤੱਕ ਮੈਂ ਤੁਰ ਕੇ ਆਈ ਆ ਉਸ ਤੋਂ ਅੱਗੇ ਦੋ ਲੜਕੇ ਸੀ ਤੇ ਇੱਕ ਉਹਨਾਂ ਨਾਲ ਲੇਡੀਜ਼ ਵੀ ਸੀਗੀ ਉਹਨਾਂ ਨੇ ਮੈਨੂੰ ਰਾਤ ਤੱਕ ਲਿਫਟ ਦਿੱਤੀ ਆ ਅੰਜਾਮ ਦਿਨ ਵਾਸਤੇ ਤਾਂ ਲਿਫਟ ਦਿੱਤੀ ਆ ਉਸ ਤੋਂ ਬਾਅਦ ਮੇਰਾ ਕੀ ਹੋਇਆ ਮੈਨੂੰ ਕੁਝ ਹੀ ਯਾਦ ਨਹੀਂ ਆ ਅੱਛਾ ਉਸ ਤੋਂ ਬਾਅਦ ਤੁਸੀਂ ਫਿਰ ਕਿੱਥੇ ਰਹੇ ਤਿੰਨ ਮਹੀਨੇ ਇਹ ਕਹਾਣੀ ਕੀ ਹੈਗੀ ਜੀ ਹਜੇ ਮੈਂ ਕਿਸੇ ਨੂੰ ਦੱਸਣਾ ਨਹੀਂ ਚਾਹਦੀ ਕਿ ਇਹ ਨਹੀਂ ਦੱਸਣੀ ਹੁੰਦੀ ਨਹੀਂ ਹਜੇ ਮੈਂ ਕਿਸੇ ਨੂੰ ਨਹੀਂ ਦੱਸਣੀ ਇਹ ਚੀਜ਼ ਅੱਛਾ ਬਸ ਮੈਂ ਤੇ ਪਾਪਾ ਨੂੰ ਮੈਨੂੰ ਪਤਾ ਲੱਗਾ ਕਿ ਉਹ ਜੇਲ੍ਹ 'ਚ ਨੇ ਉਹਨਾਂ ਨੇ ਇਹ ਸਭ ਹੋ ਰਿਹਾ ਬਸ ਮੈਂ ਉਹਨਾਂ ਨੂੰ ਬਾਹਰ ਕਢਾਉਣ ਦਾ ਰਸਤਾ ਹੈ ਕਿਉਂਕਿ ਛੋਟੇ ਬੱਚੇ ਨੇ ਉਹ ਰੋਲ ਜਾਣਗੇ ਮੈਂ ਤਾਂ ਚਲੋ ਉਹਨਾਂ ਨੇ ਜੋ ਕਰਨੀ ਸੀ ਕਰਤੀ ਪਰ ਬੱਚਾਂ ਤੇ ਕੋਈ ਹੁਣਗਾ ਉਹਨਾਂ ਨੂੰ ਤੁਹਾਨੂੰ ਪਤਾ ਬੱਚੇ ਜਵਾਨ ਹੋਣਗੇ ਤੇ ਉਹਦਾ ਹੁਣ ਬਹੁਤ ਜ਼ਰੂਰੀ ਹੈ ਕਿ ਮਾਂ ਇਕੱਲੀ ਕਿੰਨਾ ਚਿਕਰ ਸੰਭੇਗੀ ਬਸ ਜੀ ਮੈਂ ਤਾਂ ਆਈ ਨਹੀਂ ਤਾਂ ਮੈਂ ਕੈਮਰੇ ਗਾੜੀ ਨਹੀਂਸੀ ਆਣਾ ਅੱਛਾ ਤੁਸੀਂ ਸਾਡੇ ਨਾਲ ਹੀ ਸੰਪਰਕ ਕਿਉਂ ਕੀਤਾ ਇਹ ਤੁਹਾਨੂੰ ਕਿਵੇਂ ਪਤਾ ਲੱਗੇ ਵੀ ਸਾਡੇ ਨਾਲ ਸੰਪਰਕ ਕਰਨਾ ਚਾਹੀਦਾ ਤਾਂ ਮੈਂ ਵੀਡੀਓ ਦੇਖਿਆ ਸੀ ਵੀਰੇ ਜਦ ਤੁਸੀਂ ਉਹ ਪਾਈਆਂ ਸੀ ਇੰਟਰਵਿਊ ਵਗੈਰਾ ਤੁਹਾਡੇ ਹੋਏ ਮੈਂ ਉਹ ਚੀਜ਼ਾਂ ਦੇਖੀਆਂ ਉਸ ਤੋਂ ਬਾਅਦ ਮੈਂ ਮੈਨੂੰ ਲੱਗਾ ਮੈਂ ਤੁਹਾਡੇ ਨਾਲ ਹੀ ਕਨੈਕਟ ਕਰਾਂ ਮੈਨੂੰ ਤਾਂ ਕਿਸੇ ਰਿਸ਼ਤੇਦਾਰ ਤੇ ਯਕੀਨ ਨਹੀਂ ਹੈਗਾ ਨਾ ਮੈਨੂੰ ਕਿਸੇ ਚਾਚੇ ਤੇ ਯਕੀਨ ਆ ਨਾ ਮੈਨੂੰ ਮੇਰੇ ਮਾਪਿਓ ਤੇ ਮੈਨੂੰ ਕਿਸੇ ਦੀ ਯਕੀਨ ਨਹੀਂ ਹੈਗਾ ਜਿਨ੍ਹਾਂ ਨੇ ਮੈਨਾਂ ਇੱਥੋਂ ਤੱਕ ਕਰ ਦਿੱਤੀ ਐ ਮੈਨੂੰ ਨਹਿਰ ਚ ਮਾਰਨ ਦੀ ਕੋਸ਼ਿਸ਼ ਕਰ ਦਿੱਤੀ ਐ ਮੈਂ ਚਲੋ ਰੱਬ ਨੇ ਬਚਾਤਾ ਮੈਨੂੰ ਮੈਂ ਤੁਹਾਡਾ ਕਾਗੀਆਂ ਪਰ ਮੈਂ ਨਹੀਂ ਚਾਹਦੀ ਕਿ ਕਿਸੇ ਨੂੰ ਪਤਾ ਲੱਗੇ ਕਿ ਮੈਂ ਕਿੱਥੇ ਐ ਕਿੱਥੇ ਨਹੀਂ ਮੈਂ ਨਹੀਂ ਚਾਹਦੀ ਕਿ ਮੈਨੂੰ ਡਰਿਆ ਹੂੰ ਕਿ ਮੈਨੂੰ ਫਿਰ ਮਾਰਨ ਦੀ ਕੋਸ਼ਿਸ਼ ਕਰ ਸਕਦੇ ਨੇ ਹੂੰ ਫਿਰ ਤੁਸੀਂ ਇੱਕ ਪਾਸੇ ਰਹਿ ਕੇ ਕਹਿ ਰਹੇ ਹੋ ਵੀ ਮੈਂ ਆਪਣੇ ਪਿਤਾ ਨੂੰ ਬਚਾਉਣਾ ਚਾਹੁੰਦੀ ਆ ਵੀ ਪਿਤਾ ਨੇ ਮੈਨੂੰ ਸੁੱਟਿਆ ਪਿਤਾ ਨਹੀਂ ਤੁਹਾਨੂੰ ਸੁੱਟਿਆ ਪਿਤਾ ਨਹੀਂ ਤੁਹਾਨੂੰ ਮਾਰ ਦਿੱਤਾ ਤੇ ਤੁਸੀਂ ਪਿਤਾ ਨੂੰ ਹੀ ਬਚਾ ਰਹੇ ਹੋ ਜੀ ਦੇਖੋ ਕਹਿੰਦਾ ਜੀ ਕਰਦਾ ਜਿਹੜੇ ਬੰਦੇ ਨਾਲ ਬੀਤੀ ਹੋਵੇ ਕਿਉਂ ਉਸ ਇਨਸਾਨ ਨੂੰ ਬਚਾਏਗਾ ਜਿੰਨੇ ਉਹਨੂੰ ਮਾਰਿਆ ਹੂੰ ਮੈਂ ਤਾਂ ਬੱਚਿਆਂ ਦਾ ਮੂੰਹ ਨੂੰ ਸੋਚ ਰਹੀ ਆ ਨਾ ਉਹਨਾਂ ਨੇ ਮੇਰਾ ਨਹੀਂ ਸੋਚਿਆ ਪਰ ਮੈਨੂੰ ਤਾਂ ਸੋਚਣਾ ਪਏਗਾ ਨਾ ਬੱਚੇ ਨੇ ਭੈਣਾ ਨੇ ਮੇਰੀਆਂ ਨਾਲ ਬੱਚੇ ਪੜ੍ਹੇ ਨੇ ਲਿਖੇ ਨੇ ਆ ਪੜ੍ਹਾਏ ਨੇ ਨਾਲ ਉਹਨਾਂ ਨੇ ਪੂਰੀ ਹੈਲਪ ਕੀਤੀ ਜਿੱਦੋਂ ਤੱਕ ਆਪਾਂ ਕਰ ਸਕਦੇ ਸੀ ਮੁੰਡਿਆਂ ਨੂੰ ਉਹਨਾਂ ਦਾ ਸਾਥ ਦਿੱਤਾ ਪਰ ਇੱਕ ਛੋਟੀ ਜੀ ਗੱਲ ਪਿੱਛੇ ਉਹਨਾਂ ਨੇ ਐਂਦਾ ਕੀਤਾ ਮੇਰੇ ਨਾਲ ਇਸ ਕਹਿ ਕੇ ਮੇਰਾ ਮਾਨਤਾ ਬਿਲਕੁਲ ਨਹੀਂ ਸੀ ਕਿ ਕੈਮਰੇ ਗਾੜੀਆਂ ਆਉਂਦਾ ਆਪਾਂ ਦਿਲ ਦੀ ਗੱਲ ਦੱਸ ਰਿਹਾ ਤੁਹਾਨੂੰ ਨਹੀਂ ਜੀ ਸਿਮਰਮਨ ਹੁਣ ਤੁਸੀਂ ਮਤਲਬ ਪਿਤਾ ਨੂੰ ਕੋਸ਼ਿਸ਼ ਇਹ ਆਏ ਵੀ ਪਿਤਾ ਨੂੰ ਮੈਂ ਬਚਾਵਾਂ ਹਾਂਜੀ ਬਸ ਉਹਨਾਂ ਨੂੰ ਬਚਾ ਕੇ ਜੇਲ੍ਹ ਚ ਹੀ ਨੇ ਪਿਤਾ ਹਾਂਜੀ ਜੇਲ੍ਹ ਚ ਹੀ ਨੇ ਹੋਇਆ ਕਿਸੇ ਨਾਲ ਸੰਪਰਕ ਕੀਤਾ ਪੁਲਿਸ ਨਾਲ ਜਾਂ ਕੋਰਟ 'ਚ ਜਾਂ ਕਿਤੇ ਤੁਸੀਂ ਹਜੇ ਨਹੀਂ ਜੀ ਮੈਂ ਸਿੱਧਾ ਤੁਹਾਡੇ ਨਾਲ ਸੰਪਰਕ ਕੀਤਾ ਹੈ ਮੈਨੂੰ ਲੱਗਾ ਕਿ মিডিਆ ਦੇ ਨਾਲ ਹੀ ਸੰਪਰਕ ਕਰਨਾ ਚਾਹੀਦਾ ਜਦੋਂ ਇਹ ਵੀਡੀਓ ਮੇਰੀ ਵਾਇਰਲ ਹੋ ਹੀ ਚੁੱਕੀ ਹੈ ਤਾਂ ਕੈਮਰੇ ਗੜੀ ਆ ਕੇ ਆਪ ਦਾ ਸਾਰਾ ਸੱਚ ਜਿਵੇਂ ਉਹਨਾਂ ਨੇ ਝੂਠ ਬੋਲੇ ਆ ਮੈਂ ਤਾਂ ਸੱਚ ਦੱਸਦਾ ਹੂੰ ਹੁਣ ਹੁਣ ਤੁਸੀਂ ਉਹਨਾਂ ਨੂੰ ਬਚਾਉਣ ਦੇ ਲਈ ਜਿਹੜਾ ਕੋਈ ਲੀਗਲੀ ਪ੍ਰੋਸੈਸ ਆ ਜਾਂ ਕੋਰਟ 'ਚ ਪੇਸ਼ ਹੋਣਾ ਜਾਂ ਪੁਲਿਸ ਕੋਲੇ ਪੇਸ਼ ਹੋਣਾ ਉਹ ਤੁਸੀਂ ਉਹਨਾਂ ਸਾਰਾ ਕਰੋਗੇ ਹਾਂਜੀ ਉਹ ਤਾਂ ਫਿਰ ਕਰਨਾ ਹੀ ਪੈਣਾ ਬਚਾਵਾਂਗੇ ਤਾਂ ਹੁਣ ਉਹਨਾਂ ਨੂੰ ਹੈਗੇ ਅਪੀਲ ਅਪੀਲ ਮੈਂ ਵੇਖੋ ਇਹ ਵੀਡੀਓ ਫਿਰੋਜ਼ਪੁਰ ਦੇ ਐਸਐਸਪੀ ਸਾਹਿਬ ਵੀ ਦੇਖ ਰਹੇ ਨੇ ਔਰ ਇਹ ਵੀਡੀਓ ਰਹੀ ਕਿ ਤੁਸੀਂ ਉਹਨਾਂ ਨੂੰ ਕਹਿਣਾ ਚਾਹੋਗੇ ਬੜੇ ਵਧੀਆ ਅਫਸਰ ਨੇ ਫਿਰੋਜ਼ਪੁਰ ਦੇ ਸਰਦਾਰ ਭਪਿੰਦਰ ਸਿੰਘ ਸਿੱਧੂ ਐਸਐਸਪੀ ਨੇ ਕਿ ਉਹਨਾਂ ਨੂੰ ਤੁਸੀਂ ਕਹਿਣਾ ਚਾਹੋਗੇ ਤੁਸੀਂ ਜਿਹੜੀ ਅਪੀਲ ਆਪਣੀ ਉਹ ਤੁਸੀਂ ਕੈਮਰੇ ਦੇ ਸਾਹਮਣੇ ਇਵੇਂ ਕਰ ਸਕਦੇ ਹੋ ਉਹਨਾਂ ਨੂੰ ਬਸ ਮੈਨੂੰ ਪੁਲਿਸ ਦੀ ਪ੍ਰੋਟੈਕਸ਼ਨ ਚਾਹੀਦੀ ਹੈ ਕਿ ਮੇਰੀ ਪੂਰੀ ਹੈਲਪ ਕਰਨ ਹੂੰ ਬਾਕੀ ਉਹਨਾਂ ਨੂੰ ਵੀ ਛਡਾਣ ਦੀ ਪੂਰੀ ਕੋਸ਼ਿਸ਼ ਕਰਾਂਗੇ ਜਿੰਨਾ ਤੱਕ ਆਪਾਂ ਕਰ ਸਕਦੇ ਹਾਂ ਹੂੰ بس ਉਹਨਾਂ ਨੂੰ ਮੈਨੂੰ ਇਹ ਕਹਿਣਾ ਚਾਹੀਦਾ ਕਿ ਮੇਰੇ ਤੇ ਬਾਦਸ ਮੈਂ ਉਹਨਾਂ ਨੂੰ ਛੜਾ ਤਾਂ ਦਵਾ ਪਰ ਮੇਰੇ ਤੇ ਕੋਈ ਐਕਸ਼ਨ ਨਹੀਂ ਆਣਾ ਚਾਹੀਦਾ ਕੱਲ ਨੂੰ ਕੀ ਉਹ ਕਿਤੇ ਆ ਕੇ ਮੇਰੇ ਤੇ ਕੋਈ ਐਕਸ਼ਨ ਲੈਣ ਕਿਉਂਕਿ ਮੈਂ ਵੀ ਕੱਲ ਨੂੰ ਜੀਣਾ ਹੂੰ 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 ਦੁਨੀਆ ਨੇ ਜਿੰਨੀ ਵੀਡੀਓ ਮੇਰੀ ਵਾਇਰਲ ਹੋਈ ਉਸ ਤੋਂ ਬਾਅਦ ਹੁਣ ਮੈਂ ਵੀ ਕਿਤੇ ਜਾਣਾ ਆਣਾ ਹੁੰਦਾ ਜੀਣਾ ਮੈਂ ਵੀ ਹੱਦਾਂ ਕੁਝ ਹੂੰ ਹੂੰ ਬਸ ਉਸੇ ਕਰਕੇ ਕੱਲ ਤੋਂ ਮੇਰੇ ਤੇ ਕੋਈ ਐਕਸ਼ਨ ਨਾ ਆਵੇ ਮੇਰੀ ਫੈਮਿਲੀ ਵੱਲੋਂ ਜਾਂ ਮੇਰੇ ਰਿਸ਼ਤੇਦਾਰਾਂ ਵੱਲੋਂ ਤੇ ਮੈਂ ਤਾਂ ਸਭ ਨੂੰ ਇਹ ਕਹਿਣਾ ਚਾਹਾਂਗੀ ਕਿ ਮੇਰੇ ਤੇ ਕੋਈ ਐਕਸ਼ਨ ਨਹੀਂ ਆਣਾ ਚਾਹੀਦਾ ਹੂੰ ਚਲੋ ਭਾਣੇ ਮੈਂ ਉਹ ਗੱਲਾਂ ਤਾਂ ਨਹੀਂ ਕਰੂੰਗਾ ਜਿਹੜੀਆਂ ਗੱਲਾਂ ਕਾਰਨ ਇਹ ਸਾਰੀ ਘਟਨਾ ਕਰੇ ਵਾਪਰੀ ਜਾਂ ਜਿਹੜੀਆਂ ਗੱਲਾਂ ਕਰਕੇ ਤੁਹਾਨੂੰ ਨਹਿਰ ਚ ਸੁੱਟਿਆ ਜਾਉ ਸਾਰੀਆਂ ਚੀਜ਼ਾਂ ਪਰ ਵੀਡੀਓ ਤੋਂ ਬਾਅਦ ਇਹ ਚੀਜ਼ ਜ਼ਰੂਰ ਸੀਗੀ ਵੀ ਲੋਕ ਸੋਚ ਰਹੇ ਸੀ ਵੀ ਬਹੁਤ ਮਾੜਾ ਹੋਇਆ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ ਉਹਨੂੰ ਨਹਿਰ ਚ ਨਹੀਂ ਪਿੱਤਣਾ ਨੂੰ ਸੁੱਟਣਾ ਚਾਹੀਦਾ ਸੀ ਜਾਂ ਪਰਿਵਾਰ ਨੂੰ ਰਲ ਕੇ ਉਹਦੇ ਨਹਿਰ ਤੇ ਲਿਆ ਕੋਈਂਦੇ ਹੱਥ ਪੈਰ ਬੰਨ ਕੇ ਨਹੀਂ ਸੁੱਟਣਾ ਚਾਹੀਦਾ ਸੀਗਾ ਜਾਂ ਉਸਦਾ ਵਿਆਹ ਕਰ ਦੇਣਾ ਚਾਹੀਦਾ ਸੀ ਇਹ ਗੱਲਾਂ ਤਾਂ ਜ਼ਰੂਰ ਜਿਹੜੇ ਲੋਕ ਵੀ ਕਰ ਰਹੇ ਸੀਗੇ ਮੈਂ ਨਾ ਜੀਜਾ ਬਾਰੇ ਇਹ ਕੁਝ ਮੈਂ ਕਹਿਣਾ ਨਹੀਂ ਚਾਹੁੰਦੀ ਕਿ ਜੋ ਉਹਨਾਂ ਨੇ ਕੀਤਾ ਪਰ ਉਹ ਬਿਲਕੁਲ ਸਹੀ ਨਹੀਂ ਕੀਤਾ ਉਹਨਾਂ ਨੇ ਬਹੁਤ ਝੂਠ ਬੋਲੇ ਕਾ ਆਪਦੇ ਆਪ ਨੂੰ ਬਚਾਣ ਖਾਤਰ ਉਹਨਾਂ ਨੇ ਬੜੇ ਝੂਠ ਬੋਲੇ ਆ ਮੈਨਾਂ ਇਹਨੇ ਗਲਤ ਠਹਿਰਾਇਆ ਮੇਰੇ ਪਾਪਾ ਦੇ ਜਦੋਂ ਆਪਰੇਸ਼ਨ ਹੋਇਆ ਸੋ ਉਸ ਟਾਈਮ ਤੇ ਵੀ ਮੈਂ ਇਹਨਾਂ ਦੇ ਨਾਲ ਖੜੀ ਸੀਗੀ ਫੁੱਲ ਸਪੋਰਟ ਕੀਤਾ ਮੈਂ ਮੁੰਡਿਆਂ ਨੂੰ ਕੰਮ ਕੀਤਾ ਦਫਤਰਾਂ 'ਚ ੱਟਕੇ ਖਾਦੇ ਐ ਇਹ ਮੈਨੂੰ ਉਦੋਂ ਜਦੋਂ ਮੈਂ ਇੰਟਰਵਿਊਜ਼ ਕੀਤੀਆਂ ਕਹਿੰਦੇ ਵੀ ਜਿਹੜੀਆਂ ਭੈਣਾਂ ਨੇ ਛੂਟੀਆਂ ਉਹ ਤਾਂ ਹਜੇ ਛੋਟੀਆਂ ਛੂਟੀਆਂ ਹੀ ਸੀ ਇੰਟਰਵਿਊ 'ਚ ਵੀ ਮੈਂ ਉਦੋਂ ਦਿਖਾਈਆਂ ਸੀ ਔਰ ਉਹ ਬੱਚੀ ਛੋਟੀ ਕਹਿੰਦੀ ਸੀ ਮੈਂ ਤਾਂ ਪਾਪਾ ਦੀ ਇੱਕ ਬਾਹ ਤੇ ਸੌਂਦੀ ਸੀ ਔਰ ਤੁਹਾਡਾ ਨਾਲ ਰਹੇ ਸੀ ਵੀ ਇੱਕ ਪਾਸੇ ਤੁਸੀਂ ਸੌਂਦੇ ਸੀ ਵੀ ਇਸ ਤਰੀਕੇ ਨਾਲ ਤੁਸੀਂ ਸੌਂਦੇ ਸੀ ਤੇ ਉਹ ਤਾਂ ਕੁੜੀਆਂ ਵਿਚਾਰੀਆਂ ਰੋਈ ਗਈਆਂ ਉਸਮੇਂ ਹਾਂਜੀ ਐਵੇਂ ਹੁੰਦਾ ਸੀ ਕਿ ਇੱਕ ਪਾਸੇ ਪਾਪਾ ਦੀ ਬਾਹ ਲੈਂਦੀ ਸੀ ਉਹ ਇੱਕ ਪਾਸੇ ਮੈਂ ਪੈਂਦੀ ਸੀ ਪਰ ਸਾਰ ਇੱਕੋ ਬੈੱਡ ਤੇ ਪਈਦਾ ਸੀ ਮੈਂ ਕੁੜੀ ਸੌਂਦੀ ਨਹੀਂ ਸੀਗੀ ਸਰਦੀ ਉਦਾਂ ਉਹਨੂੰ ਨੀਂਦ ਨਹੀਂ ਸੀ ਆਂਦੀ ਪਰ ਉਹ ਤਾਂ ਮਾਪੇ ਨੂੰ ਵੀ ਸੋਚਣਾ ਚਾਹੀਦਾ ਸੀ ਨੇ ਇਸ ਚੀਜ਼ ਕਰਨ ਤੋਂ ਪਹਿਲਾਂ ਮੇਰੀ ਮਾਂ ਨੇ ਹੀ ਇਹ ਸਭ ਕੁਝ ਕਰਵਾਇਆ ਮੇਨ ਗੱਲ ਮੇਰੀ ਮਾਂ ਨੇ ਕੀਤਾ ਤਿੰਨ ਮਹੀਨੇ ਦੇ ਆਸ-ਪਾਸ ਬੀਤ ਗਏ ਸ਼ਾਇਦ ਜੀ ਤੇ ਤਿੰਨ ਮਹੀਨਿਆਂ ਚ ਤੁਸੀਂ ਆਪਣੀਆਂ ਭੈਣਾਂ ਨਾਲ ਸੰਪਰਕ ਕੀਤਾ ਮਿਲੇ ਕਿ ਨਹੀਂ ਮਿਲੇ ਜਮਾਨ ਜੀ ਮਿਲੇ ਦੇਖਣ ਨੂੰ ਨਿੱਕੇ ਕੁੜੀ ਨੂੰ ਤੇ ਉਦੋਂ ਜਿਹੜੀ ਵੱਡੀ ਆ ਉਹਨੂੰ ਦੇਖਣ ਲਈ ਦਰਸੇ ਪਿਆ ਹੁਣ ਤੁਸੀਂ ਇਹੀ ਆ ਤੁਹਾਡਾ ਲਾਸਟ ਵੀ ਤੁਸੀਂ ਪੁਲਿਸ ਦੇ ਰਾਹੀ ਵੀ ਉਹਨਾਂ ਨੂੰ ਪਾਪਾ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ ਹਾਂਜੀ ਬਾਹਰ ਵੀ ਕੱਢਿਆ ਜਾਵੇ ਤੇ ਮੈਨੂੰ ਵੀ ਪੁਲਿਸ ਵੱਲੋਂ ਪੂਰੀ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਏ ਕਿ ਕੱਲ ਨੂੰ ਮੇਰੇ ਤੇ ਕੋਈ ਹੱਬੀ ਨੱਬੀ ਨਾ ਹੋਵੇ ਕਿ ਕੱਲ੍ਹ ਤਾਂ ਮੈਨੂੰ ਰੱਬ ਬਚਾ ਗਿਆ ਪਰ ਦੂਸਰੇ ਵੀ ਮੇਰੇ ਨਾਲ ਕੁਝ ਹੋਣਾ ਨਹੀਂ ਚਾਹੀਦਾ ਹੂੰ ਅੱਛਾ ਇਹ ਜੋ ਵੀ ਤੁਸੀਂ ਇੱਕ ਕੈਮਰੇ ਤੇ ਬਿਆਨ ਦਿੱਤਾ ਜਾਂ ਤੁਸੀਂ ਸਾਡੇ ਨਾਲ ਸੰਪਰਕ ਕੀਤਾ ਇਹ ਤੁਹਾਨੂੰ ਕਿਸੇ ਨੇ ਦਬਾਅ ਪਾ ਕੇ ਜਾਂ ਪ੍ਰੈਸ਼ਰ ਪਾ ਕੇ ਤਨੀ ਸਾਰਾ ਕੁਝ ਕਰਵਾਇਆ ਜਾਂ ਬਲਵਾਇਆ ਤੁਸੀਂ ਆਪਣੀ ਮਰਜ਼ੀ ਨਾਲ ਹੀ ਸਾਰਾ ਕੁਝ ਬੋਲ ਰਹੇ ਹੋ ਹਾਂਜੀ ਮੈਂ ਆਪਣੀ ਮਰਜ਼ੀ ਨਾਲ ਬੋਲ ਰਹੀ ਹਾਂ ਜੋ ਮੇਰੇ ਨਾਲ ਬੀਤੇ ਮੈਂ ਤੁਹਾਨੂੰ ਸਾਰੀ ਦੱਸੀ ਆ ਹੁਣ ਬਾਕੀ ਜੋ ਜੋ ਰੱਬ ਫੈਸਲਾ ਕਰੇਗਾ ਆਪਣੇ ਸੱਚੋ ਜੀ ਕਰਨਗੇ ਡੀਐਸਪੀ ਜੀ ਕਰਨਗੇ ਐਸਪੀ ਜੀ ਕਰਨਗੇ ਜੋ ਵੀ ਕਰਨਗੇ ਆਪਾਂ ਨੂੰ ਮਨਜ਼ੂਰ ਹੋਏਗਾ ਇਹ ਸਾਰੀ ਵੀਡੀਓ ਅਸੀਂ ਇਸੇ ਤਰੀਕੇ ਨਾਲ ਇਹਨੂੰ ਚਲਾ ਦਈਏ ਕਿ ਤਾਂ ਜੋ ਜਿਹੜਾ ਇਨਸਾਫ ਤੁਹਾਨੂੰ ਵੀ ਮਿਲ ਸਕੇ ਤੇ ਤੁਹਾਡੇ ਪਰਿਵਾਰ ਨੂੰ ਵੀ ਹਾਂਜੀ ਤਾਂ ਬਿਲਕੁਲ ਬੜੀ ਹੈਰਾਨਗੀ ਦੀ ਗੱਲ ਆ ਇਹਨੂੰ ਮੈਂ ਚਮਤਕਾਰ ਕਹਿ ਸਕਦਾ ਕਿਉਂਕਿ ਕਿਵੇਂ ਨਹਿਰ ਦੇ ਵਿੱਚ ਸੁੱਟਿਆ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਉਦੋਂ ਕਿਵੇਂ ਚੀਜ਼ ਪਈ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ ਪਰ ਕਿਸਮਤ ਇਸ ਲੜਕੀ ਦੀ ਇਸ ਭੈਣ ਦੀ ਇੰਨੀ ਤੇਜ ਕਿ ਇਹ ਉਥੇ ਸਰੀਏ ਦੇ ਨਾਲ ਕਹਿੰਦੇ ਵੱਜੇ ਮੈਨੂੰ ਲੱਗਦਾ ਵੀ ਜਿਹੜੀਆਂ ਉਹ ਪੌੜੀਆਂ ਹੁੰਦੀਆਂ ਸਟੈਪ ਬਣੇ ਹੁੰਦੇ ਸ਼ਾਇਦ ਉਹੀ ਸਰੀਆ ਹੋਊਗਾ ਜਿਹੜੇ ਪੈਰ ਰੱਖ ਕੇ ਚੜਨਾ ਜਨਰਲ ਲਈ ਕੁਝ ਨਹੀਂ ਆਏਗਾ ਸ ਵੀਰੋ ਸਿਰਫ ਇੱਕ ਹੀ ਬਣਿਆ ਸੀਗਾ ਔਰ ਉੱਪਰ ਨਹੀਂ ਬਣਿਆ ਸੀ ਫਿਰ ਉਹ ਕਿਵੇਂ ਉਹ ਮੈਨੂੰ ਕਿਵੇਂ ਫਿਰ ਉਹਦਾ ਟਿੱਪਰ ਹੁੰਦਾ ਜਿਵੇਂ ਤਿੱਸਾ ਸੀ ਉੱਪਰ ਘਾਹ ਕੋ ਲੱਗਾ ਹੁੰਦਾ ਹੈ ਘਾਹ ਨੂੰ ਫੜ ਫੜ ਕੇ ਉੱਪਰ ਚੜੀਆ ਉਹ ਘਾਹ ਵੀ ਮਰੇਤਾ ਸਾਰੀ ਪਟੀ ਚੜੀ ਸੀ ਤੇ ਡਿੱਗੇ ਵੀ ਇੱਕ ਦੋ ਵਾਰੀ ਥੱਲੇ ਫਿਰ ਦੋ ਵਾਰੀ ਡਿੱਗੀ ਮੈਂ ਥੱਲੇ ਮੈਂ ਤਾਂ ਉੱਪਰ ਨਹੀਂ ਚੜਿਆਗਾ ਮੈਂ ਦੋ ਵਾਰੀ ਨੀਚੇ ਗਿਰੀ ਆ ਤੇਰਨਾ ਆਉਂਦਾ ਸੀ ਕਿ ਨਹੀਂ ਨਹੀਂ ਜੀ ਕਦੇ ਅਸੀਂ ਤੈਰੇ ਹੀ ਨਹੀਂ ਕਦੇ بس ਸਿਰ ਅੱਭੀ ਬਚਾ ਗਿਆ ਜੀ ਸਾਨੂੰ ਤੇ ਉਦੋਂ ਮਤਲਬ ਪਾਣੀ ਵਗੈਰਾ ਤਾਂ ਮੂੰਹ ਦੇ ਵਿੱਚ ਵੀ ਚਲਾ ਜਾਂਦਾ ਉਸ ਸਮੇ ਇਹੋ ਜੀ ਸਥਿਤੀ ਉਸ ਚੀਜ਼ ਤੋਂ ਬਾਅਦ ਮੈਂ ਬਹੁਤ ਬਿਮਾਰ ਰਹੀ ਹਾਂ ਇਸ ਕਰਕੇ ਮੈਂ ਮੀਡੀਆ ਸਾਹਮਣੇ ਵੀ ਨਹੀਂ ਆਈ ਮੈਂ ਬਹੁਤ ਬਿਮਾਰ ਸੀ ਮੇਰੇ ਡਡੇ ਮੋٹے ਰੈਕਸ਼ਨ ਹੋ ਗਏ ਸੀਗੇ ਬਹੁਤ ਜ਼ਿਆਦਾ ਇਫੈਕਸ਼ਨ ਹੋ ਗਈ ਸੀ ਅੱਛਾ ਪੇਟ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ ਅੱਜ ਹੁਣ ਵੀ ਅਗਰ ਮੈਂ ਕੁਝ ਖਾਣੀ ਆ ਤਾਂ ਮੈਨੂੰ ਉਲਟੀ ਆਂਗੂ ਹੁੰਦਾ ਮੈਨੂੰ ਪਚਦਾ ਨਹੀਂ ਆ अच्छा मतलब 3 महीने बाद इसलिए ਤੁਸੀਂ ਹੁਣ ਆਏ ਹੋ ਵੀ ਤੁਸੀਂ ਇੰਨਾ ਟਾਈਮ ਬਿਮਾਰ ਸੀਗੇ ਔਰ ਟ੍ਰੀਟਮੈਂਟ ਚੱਲ ਰਿਹਾ ਮੈਂ ਮੇਰਾ ਟ੍ਰੀਟਮੈਂਟ ਚੱਲ ਰਿਹਾ ਸੀ ਮੈਂ ਬਹੁਤ ਬਿਮਾਰ ਸੀ ਇਸ ਕਰਕੇ ਮੈਂ ਕੈਮਰੇ ਗਾੜੀ ਨਹੀਂ ਆਈ ਮੈਂ ਕਿਸੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨਾ ਮੈਂ ਅਦੀ ਕਿਸੇ ਫੈਮਿਲੀ ਨੂੰ ਕੰਟੈਕਟ ਕੀਤਾ ਮੈਂ ਸਿੱਧਾ ਤੁਹਾਨੂੰ ਕੰਟੈਕਟ ਕੀਤਾ ਤਾਂ ਬਿਲਕੁਲ ਇਹ ਮੇਨ ਵੀਡੀਓ ਨੂੰ ਬਣਾਉਣ ਦਾ ਹੁਣ ਸਾਡਾ ਇਹ ਵੀ ਕਾਰਨ ਬਣਦਾ ਹੈ ਕਿ ਇਸ ਦੇ ਪਰਿਵਾਰ ਨੂੰ ਇਸ ਲੜਕੀ ਨੂੰ ਇਨਸਾਫ ਜ਼ਰੂਰ ਦਵਾਇਆ ਜਾਵੇ ਜਿਵੇਂ ਇਹਨਾਂ ਨੇ ਅੇ ਦਿਲ ਦੇ ਵਿੱਚ ਆਇਆ ਕਿ ਮੇਰੇ ਪਿਓ ਨੇ ਜੋ ਕਰਨਾ ਸੀ ਕਰਤਾ ਚਲੋ ਪਰ ਮੈਂ ਆਪਣੇ ਪਿਓ ਨੂੰ ਜੇਲ੍ਹ ਚੋਂ ਬਾਹਰ ਕਢਾਵਾਂ ਤਾਂ ਜੋ ਉਹ ਆਪਣੇ ਬੱਚਿਆਂ ਦੇ ਵਿੱਚ ਜਾਵੇ ਇਹਨਾਂ ਦੀਆਂ ਭੈਣਾਂ ਦੇ ਵਿੱਚ ਜਾਵੇ ਔਰ ਉਹ ਆਪਣਾ ਅੱਗੇ ਕੰਮ ਕਰ ਕਰੇ ਪਰ ਦੂਜੇ ਪਾਸੇ ਇਹ ਇੱਕ ਚਮਤਕਾਰ ਕਹਿ ਸਕਦੇ ਹਾਂ ਕਿ ਇੱਕ ਨਹਿਰ ਦੇ ਵਿੱਚ ਹੱਥ ਬੰਨ ਕੇ ਸੁੱਟਿਆ ਹੋਵੇ ਤੇ ਉਸ ਤੋਂ ਬਾਅਦ ਫਿਰ ਜਿਹੜੀ ਲੜਕੀ ਆ ਉਹ ਬਾਜ ਜਾਵੇ ਔਰ ਬੱਚਿਆਂ ਤੋਂ ਬਾਅਦ ਅੱਜ ਸਾਨੂੰ ਸਾਡੇ ਨਾਲ ਸੰਪਰਕ ਕਰੇ ਔਰ ਅਸੀਂ ਵੀ ਹੈਰਾਨ ਹੋਏ ਹੋਈਏ ਉਦੋਂ ਔਰ ਜਿਵੇਂ ਤੁਸੀਂ ਹੁਣ ਹੈਰਾਨ ਹੋ ਰਹੇ ਹੋ ਵੀ ਕਿਰਸ਼ਮਾ ਹੋ ਗਿਆ ਕਿਸ ਤਰੀਕੇ ਨਾਲ ਕਿਸਮਤ ਨੇ ਕੰਮ ਕੀਤਾ ਇਹ ਲੜਕੀ ਬਚ ਗਈ ਫਿਲਹਾਲ ਇਹ ਲੜਕੀ ਹੁਣ ਇਹੀ ਕਹਿ ਰਹੀ ਆ ਕਿ ਇਸ ਦੇ ਪਿਤਾ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਜਾਵੇ ਉਸ ਨੂੰ ਮaaf ਕੀਤਾ ਜਾਵੇ ਔਰ ਉਸ ਦੀ ਜਿਹੜੀ ਸਜ਼ਾ ਹੋਈ ਆ ਉਸ ਨੂੰ ਮaaf ਕੀਤਾ ਜਾਵੇ ਔਰ ਉਸ ਨੂੰ ਆਪਣੇ ਬੱਚਿਆਂ ਦੇ ਵਿੱਚ ਭੇਜਿਆ ਜਾਵੇ ਅਸੀਂ ਫਿਰੋਜ਼ਪੁਰ ਦੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਔਰ ਅਸੀਂ ਮਾਨਯੋਗ ਕੋਰਟ ਨੂੰ ਵੀ ਕਵਾਂਗੇ कि ਇਸ ਪਰਿਵਾਰ ਦਾ ਕੇਸ ਜਿਹੜਾ ਹੈਗਾ ਉਸ ਨੂੰ ਵਾਕਿਆ ਹੀ ਗਹਿਰਾਈ ਦੇ ਨਾਲ ਸਮਝ ਕੇ ਔਰ ਪੁਲਿਸ ਇਸ ਬੱਚੀ ਦੇ ਬਿਆਨ ਲੈ ਕੇ ਜੋ ਵੀ ਇਹ ਇਹਨਾਂ ਦਾ ਪ੍ਰੋਸੈਸ ਹੁੰਦਾ ਲੀਗਲੀ ਉਹ ਕਰਕੇ ਇਸ ਪਰਿਵਾਰ ਨੂੰ ਫਿਰ ਇੱਕ-ਮ ਇੱਕ ਕਰਨ ਦੇ ਵਿੱਚ ਜ਼ਰੂਰ ਕੋਸ਼ਿਸ਼ ਕਰਨ ਕਿਉਂਕਿ ਇਹ ਕੇਸ ਸ਼ਾਇਦ ਹੋ ਸਕਦਾ 20 ਸਾਲ 30 ਸਾਲ ਜਾਂ ਸਾਰੀ ਜ਼ਿੰਦਗੀ ਇਹ ਕੇਸ ਇੱਕ ਅਨਸੁਲਝਿਆ ਕੇਸ ਰਹਿ ਜਾਂਦਾ ਇੱਕ ਸਸਪੈਂਸ ਦੇ ਵਿੱਚ ਇਹ ਕੇਸ ਪਿਆ ਰਹਿੰਦਾ ਪਰ ਕੇਸ 3-4 ਮਹੀਨਿਆਂ ਦੇ ਵਿੱਚ ਜਿਹੜਾ ਕਲੀਅਰ ਕਹਿ ਸਕਦੇ ਆ ਇਹਨੂੰ ਇਹ ਹੁੰਦਾ ਨਜ਼ਰ ਆ ਰਿਹਾ ਔਰ ਸਾਡੀ ਇਹੀ ਅਪੀਲ ਆ ਪ੍ਰਸ਼ਾਸਨ ਨੂੰ ਕਿ ਇਸ ਕੇਸ ਦੇ ਵਿੱਚ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਔਰ ਇਸ ਬੱਚੀ ਨੂੰ ਵੀ ਸੇਫ ਕੀਤਾ ਜਾਵੇ ਔਰ ਬੱਚੀ ਇਹਨਾਂ ਦੇ ਪਾਪਾ ਨੂੰ ਜਿਹੜਾ ਉਹ ਉਹਨਾਂ ਦੇ ਉੱਪਰ ਜਿਹੜੇ ਜੇਲ੍ਹ ਦੇ ਵਿੱਚ ਨੇ ਉਦੋਂ ਤੋਂ ਹੀ ਉਹਨਾਂ ਦੇ ਉੱਪਰ ਜਦੋਂ ਕਤਲ ਦਾ ਜਿਹੜਾ ਕੇਸ ਪੈ ਗਿਆ ਔਰ ਜੇਲ੍ਹ 'ਚ ਨੇ ਉਹਨਾਂ ਨੂੰ ਵੀ ਜਿਹੜਾ ਬਾਹਰ ਲਿਆਉਣ ਦੇ ਵਿੱਚ ਪੁਲਿਸ ਵੀ ਜਿਹੜੀ ਆ ਮਦਦ ਜ਼ਰੂਰ ਕਰੇ ਤੁਹਾਡੀ ਕੀ ਰਾਏ ਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰੋ ਬਹੁਤ ਸਾਰੀਆਂ ਗੱਲਾਂ ਸੀ ਜਿਹੜੀਆਂ ਪੁੱਛਣੀਆਂ ਸੀ ਵੀਡੀਓ ਚ ਲੋਕ ਕਹਿ ਰਹੇ ਹੋਣਗੇ ਕਮੈਂਟਾਂ ਚ ਵੀ ਉਹ ਗੱਲਾਂ ਕਿਉਂ ਨਹੀਂ ਪੁੱਛੀਆਂ ਠੀਕ ਨਹੀਂ ਲੱਗਦਾ ਸਾਰੀਆਂ ਗੱਲਾਂ ਪੁੱਛਣੀਆਂ ਕਿਉਂਕਿ ਹੁਣ ਕਹਾਣੀ ਪਿਛਲੀ ਜਿਹੜੀ ਨੰਗ ਚੁੱਕਿਆ ਨੰਗ ਚੁੱਕੀ ਪਰ ਜਿਹੜੀ ਹੁਣ ਇਹ ਕਹਾਣੀ ਅਗਲੀ ਸੀ ਇਹ ਅਸੀਂ ਤੁਹਾਡੇ ਨਾਲ ਸਕਰੀਨ ਤੇ ਕੈਮਰੇ ਤੇ ਵੀਡੀਓ ਤੇ ਟੀਵੀ ਤੇ ਸਾਂਝੀ ਕਰ ਦਿੱਤੀ ਹੈ ਅਗਰ ਫਿਰ ਵੀ ਕੋਈ ਤੁਹਾਡੀ رائے ਆ ਤਾਂ ਉਹ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ ਫਰੋਸਪੁਰ ਤੋਂ ਸੁਖਵਿੰਦਰ ਸਿੰਘ ਸੋ